ਲਓ ਜੀ ਕਿਸਾਨ ਵੀਰੋ, ਖਿੱਚ ਲਓ ਤਿਆਰੀ, ਸੀਜ਼ਨ ਆ ਗਿਆ ਤੇ ਏਜੰਸੀ ਦੇ ਵਿੱਚੋਂ ਆਪਾਂ ਤੁਹਾਨੂੰ ਜ਼ੀਰੋ ਮੀਟਰ ਟਰੈਕਟਰ ਦੇਣਾ ਬਹੁਤ ਭਾਰੀ ਛੋਟ ਤੇ। ਛੋਟ ਵੀ ਕੋਈ ਥੋੜੀ ਮੋਟੀ ਨਹੀਂ, ਭਾਰੀ ਛੋਟ ਤੇ ਤੁਹਾਨੂੰ ਟਰੈਕਟਰ ਦਵਾਂਗੇ। new holland ਛੱਤੀ ਸੌ four by four, ਸੰਤਾਲੀ H P ਮਾਈਕੋ ਪੰਪ 'ਚ ਤੇ ਬਹੁਤ ਭਾਰੀ discont ਤੇ ਆਪਾਂ ਤੁਹਾਨੂੰ ਟਰੈਕਟਰ ਦਵਾਂਗੇ। ਕੋਈ ਛੋਟਾ ਮੋਟਾ discont ਨਹੀਂ। ਤੁਹਾਨੂੰ ਮੈਂ ਏਜੰਸੀ ਵੀ ਦਿਖਾ ਦਿੰਦਾ, ਇਹ ਵੀ ਨਾ ਕੋਈ ਮੇਰਾ ਵੀਰ ਸੋਚੇ, ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਮੈਂ ਦੂਜੇ ਟਰੈਕਟਰ ਵੀ ਤੁਹਾਨੂੰ ਦਿਖਾਉਣਾ, ਕਿਸੇ ਵੀਰ ਦੇ ਮਨ ਦੇ ਵਿੱਚ ਭੁਲੇਖਾ ਨਾ ਰਹਿ ਜੇ ਵੀ ਕਿਤੇ ਟਰੈਕਟਰ ਚੱਲਿਆ ਜਾਂ ਸੈਕਿੰਡ ਹੈਂਡ। ਫਸਟ ਓਨਰ ਇਹ ਟਰੈਕਟਰ ਜਾਏਗਾ, ਫਸਟ ਓਨਰ, ਤੇ ਬਹੁਤ ਭਾਰੀ discont ਤੇ ਆਪਾਂ ਤੁਹਾਨੂੰ ਇਹ ਟਰੈਕਟਰ ਦੇਣਾ। ਫੋਰ ਬਾਈ ਫੋਰ ਛੱਤੀ ਸੌ, ਸਾਰੇ ਫੰਕਸ਼ਨਾਂ ਨਾਲ ਲੈਸ। ਐਸਾ ਕੋਈ ਫੰਕਸ਼ਨ ਨਹੀਂ ਪੀਟੀਓ ਦਾ ਜਾਂ ਸ਼ਟਲ ਗੇਅਰ, ਐਸਾ ਕੋਈ ਫੰਕਸ਼ਨ ਨਹੀਂ ਜਿਹੜਾ ਇਸ ਟਰੈਕਟਰ ਦੇ ਵਿੱਚ ਨਹੀਂ ਹੈਗਾ। ਤੇ ਮੇਰੇ ਵੀਰ ਖਿੱਚ ਲਓ ਤਿਆਰੀ, ਆਪਾਂ ਤੁਹਾਡੀ ਵੀਰੇ ਨਾਲ ਵੀ ਗੱਲ ਕਰਾਉਣੀ ਆ ਵੀ ਇਕੱਲੀ ਇਕੱਲੀ ਗੱਲ ਤੁਹਾਨੂੰ ਉਹ ਦੱਸ ਸਕੇ। ਆ ਨਿਗਾਹ ਮਾਰ ਲਓ, ਆਪਾਂ ਏਜੰਸੀ ਦੇ ਵਿੱਚ ਖੜੇ ਹਾਂ, ਨਵੇਂ ਟਰੈਕਟਰ ਆ ਸਾਰੇ ਨਵੇਂ, ਕੋਈ ਇੱਦਾਂ ਨਾ ਕਹਿ ਦੇ ਵੀ ਪੁਰਾਣੇ ਟਰੈਕਟਰ ਆ। ਤੇ ਆਪਾਂ ਤੁਹਾਡੀ ਵੀਰੇ ਨਾਲ ਵੀ ਗੱਲ ਕਰਾਉਣੀ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਵੀ ਇਹ ਟਰੈਕਟਰ ਆਪਾਂ ਕਿੱਦਾਂ ਤੁਹਾਨੂੰ ਦੇਣਾ ਤੇ ਵੀ ਭਾਰੀ discont ਆਪਾਂ ਨੂੰ ਕਿਵੇਂ ਮਿਲੇਗਾ। ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਤੁਹਾਡੀ ਗੱਲ ਕਰਾਉਣੇ ਆਪਾਂ ਬਜਿੰਦਰ ਵੀਰੇ ਨਾਲ। ਬਸ ਤਿਆਰੀ ਖਿੱਚ ਲਓ ਤੁਸੀਂ ਜਿੰਨੇ ਜਿਹੜੇ ਵੀਰ ਨੇ ਨਵਾਂ ਟਰੈਕਟਰ ਖਰੀਦਣਾ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਹਾਂ ਬ੍ਰਾਂਡ ਨਿਊ ਏਜੰਸੀ ਦੇ ਵਿੱਚੋਂ, ਬਿਲਕੁਲ ਨਵਾਂ ਏਜੰਸੀ ਦਾ ਵੀ ਮੈਨੂੰ ਇੱਧਰੋਂ ਦਿਖਾ ਦੇ ਵੀ ਜ਼ੀਰੋ ਮੀਟਰ। ਤੇ ਇਹ ਟਰੈਕਟਰ ਆਪਾਂ ਤੁਹਾਨੂੰ ਦੇਣਾ ਸਸਤਾ। ਸਸਤਾ ਕਿਉਂ ਦੇਣਾ ਵੀ? ਇਹ ਟਰੈਕਟਰ ਦੋ ਹਜ਼ਾਰ ਬਾਈ ਮਾਡਲ ਹੈ ਨਾ ਵੀਰ ਜੀ?
ਬਾਈ ਮਾਡਲ।
ਬਾਈ ਮਾਡਲ ਨਾ ਕਿਸੇ ਕਾਰਨਾਂ ਕਰਕੇ, ਮਤਲਬ ਸਾਲ ਚੇਂਜ ਹੋਣ ਕਰਕੇ ਹਾਂ ਹਾਂ, ਉਹਦੇ ਕਰਕੇ ਨਾ ਮਤਲਬ ਹੁਣ ਆਪਾਂ ਨੂੰ ਟਰੈਕਟਰ ਸਸਤਾ ਮਿਲ ਜੂਗਾ।
ਚਾਹ ਚੇਂਜ ਹੋ ਜਾਂਦਾ ਰੋਜ਼।
ਆਪਣੇ ਨਾਲ ਵੀਰਾ ਹੈਗਾ ਬਜਿੰਦਰ ਵੀਰ ਜੀ, ਤੇ ਪੂਰੀ ਜਾਣਕਾਰੀ ਆਪਾਂ ਵੀਰ ਜੀ ਤੋਂ ਹੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਤੇ
ਹਾਂਜੀ, ਇਹਦੇ ਵਿੱਚ ਇਹ ਆਪਣਾ ਹੈਰੀਟੇਜ ਟਰੈਕਟਰ ਆ।
ਹਾਂਜੀ
ਆਪਾਂ ਪਹਿਲਾਂ ਵੀ ਇੱਕ ਵਾਰੀ ਵੀਡੀਓ ਦੇ ਵਿੱਚ ਰਿਪੀਟ ਕੀਤਾ ਸੀਗਾ, ਉਦੋਂ ਦੱਸਿਆ ਸੀਗਾ।
ਹਾਂਜੀ ਹਾਂਜੀ।
ਤੇ ਇਹ ਹੈਰੀਟੇਜ ਟਰੈਕਟਰ ਆ, ਇਹ ਬਾਈ ਮਾਡਲ ਆ ਟਰੈਕਟਰ।
ਬਾਈ ਮਾਡਲ, ਠੀਕ ਹੈ ਜੀ।
ਹਾਂਜੀ,
ਛੱਤੀ ਸੌ।
ਬਾਕੀ ਇਹਦੇ ਫੀਚਰ ਫੰਕਸ਼ਨ ਮੈਂ ਪਹਿਲਾਂ ਵੀ ਦੱਸੇ ਹੋਏ ਨੇ, ਪਰ ਫਿਰ ਆਪਾਂ ਹੁਣ ਦੁਬਾਰਾ ਤੋਂ ਦੱਸ ਦਿੰਨੇ ਆ, ਹਨਾ ਜੀ।
ਹਾਂ, ਜਿਹੜੇ ਆਪਣੇ ਨਵੇਂ ਵੀਰ ਆਪਣੇ ਨਾਲ ਜੁੜਦੇ ਆ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਜੀ।
ਹਾਂ, ਸਟਾਰਟਿੰਗ। ਹਾਂਜੀ, ਮੈਂ ਦੱਸ ਦਿੰਦਾ।
ਹਾਂਜੀ,
ਇਹ ਸ਼ਟਲ ਗੇਅਰ, ਚੇਂਜਰ ਗੇਅਰ।
ਠੀਕ ਹੈ ਜੀ।
ਹਾਂਜੀ, ਚੇਂਜਰ ਗੇਅਰ ਹੈ ਇਹ, ਟੂ ਸਪੀਡ ਟਰੈਕਟਰ ਆ ਇਹ, ਠੀਕ ਹੈ ਜੀ।
ਟੂ ਸਪੀਡ, ਠੀਕ ਹੈ।
ਪੀਟੀਏ ਪੀਟੀਓ ਦੀਆਂ ਦੀਆਂ ਸੱਤ ਸਪੀਡਾਂ ਨੇ, ਪੀਟੀਓ ਦੀਆਂ ਸਪੀਡਾਂ ਬਹੁਤ ਨੇ।
ਠੀਕ ਹੈ ਵੀਰ ਜੀ।
ਪੀਟੀਓ ਇਹਦੇ ਵਿੱਚ ਲਾਈਵ ਗੇਅਰਾਂ ਸਾਰੀ ਇਕਨੋਮੀ ਸਾਰੀਆਂ ਪੀਟੀਓ ਨੇ।
ਲਾਈਵ ਵੀ ਆ ਗਈ ਤੇ ਕੌਣ ਵੀ।
ਹਾਂਜੀ, ਗਰਾਊਂਡ ਪੀਟੀਓ ਵੀ ਆ ਗਈ, ਮਤਲਬ ਗੇਅਰਾਂ ਸਾਰੀਆਂ ਪੀਟੀਓ ਨੇ ਇਹਦੇ ਵਿੱਚ, ਸੱਤ ਪੀਟੀਓ ਦੀਆਂ ਫੰਕਸ਼ਨ ਨੇ ਇਹਦੇ ਵਿੱਚ,
ਠੀਕ ਹੈ ਜੀ। ਵੀ ਪੀਟੀਓ ਦੀਆਂ ਸਾਰੀਆਂ ਸਪੀਡਾਂ ਹੀ ਆ ਗਈਆਂ ਕੁੱਲ ਮਿਲਾ ਕੇ ਜਿੰਨੀਆਂ।
ਸਾਰੀਆਂ ਟੋਟਲ ਸਪੀਡਾਂ ਨੇ। ਹਾਂਜੀ ਹਾਂ, ਗੇਅਰਾਂ 'ਚ ਵੀ ਚਲਾਉਂਦਾ ਵਾ, ਬਹੁਤ ਵਧੀਆ ਟਰੈਕਟਰ।
ਹਾਂ, ਠੀਕ ਹੈ ਵੀਰੇ।
ਤੇ ਇਹ ਚਲੋ ਕਿਸੇ ਕਾਰਨ ਕਰਕੇ ਹੁੰਦਾ ਵੀ ਜਿਵੇਂ ਸਾਲ ਚੇਂਜ ਹੋ ਗਿਆ, ਕਸਟਮਰ ਕਹਿੰਦਾ ਵੀ ਯਾਰ ਨਹੀਂ ਨਵੇਂ ਸਾਲ ਦਾ ਹੀ ਟਰੈਕਟਰ ਲੈ ਕੇ ਜਾਣਾ ਵਾ, ਤਾਂ ਤਾਂ ਕਰਦਾ ਰੁਕਦਾ, ਚਲੋ ਟਰੈਕਟਰ ਰੁਕ ਗਿਆ।
ਹਾਂਜੀ ਹਾਂਜੀ। ਹਾਂ, ਕਿਉਂਕਿ ਤੁਸੀਂ ਤਾਂ ਲੋਟ ਚੱਕਣਾ ਹੀ ਹੁੰਦਾ ਉਹ।
ਸਾਡੇ ਕੋਲ ਲੋਟ ਆਉਂਦਾ ਹੀ ਰਹਿੰਦਾ ਜੀ, ਚੱਲਦਾ ਹੀ ਰਹਿੰਦਾ। ਹਾਂ, ਪਰ ਇਹ ਆ ਵੀ ਆਪਾਂ ਡਿਸਕਾਊਂਟ 'ਤੇ ਕਸਟਮਰ ਨੂੰ ਟਰੈਕਟਰ ਦੇ ਦਾਂਗੇ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਡਿਸਕਾਊਂਟ ਆ।
ਹਾਂ, ਚੱਲਦੇ ਰਹਿੰਦੇ। ਠੀਕ ਹੈ ਜੀ। ਡਿਸਕਾਊਂਟ ਵੀ ਭਾਰੀ।
ਪਹਿਲੇ ਨਾਂ 'ਤੇ ਹੀ ਟਰੈਕਟਰ ਜਾਊਗਾ ਕਿਉਂਕਿ ਫਸਟ ਓਨਰ ਜ਼ੀਰੋ ਮੀਟਰ tractor ਆ ਇਹ।
ਠੀਕ ਹੈ ਵੀਰੇ।
ਹਾਂਜੀ ਹਾਂ,
ਤੇ ਇਹ ਡਿਸਕਾਊਂਟ ਭਾਰੀ ਡਿਸਕਾਊਂਟ ਹੋਊ ਕਿ ਕਿਵੇਂ?
ਨਹੀਂ ਭਾਰੀ ਡਿਸਕਾਊਂਟ ਹੀ ਕਰਾਂਗੇ ਜੀ।
ਠੀਕ ਹੈ ਜੀ।
ਹਾਂ, ਕਿਉਂਕਿ ਇਹ ਮਾਡਲ ਡਾਊਨ ਹੋ ਗਿਆ, ਉਹਦੇ ਵਿੱਚ ਇਹ ਜਿਹੜਾ ਟੁੱਟਣਾ ਸੀ ਇਹ ਟੁੱਟ ਗਿਆ ਟਰੈਕਟਰ ਰੇਟ।
ਹਾਂ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਹਾਂ, ਇਹਦੇ ਵਿੱਚ ਆਪਾਂ ਡਿਸਕਾਊਂਟ ਭਾਰੀ ਡਿਸਕਾਊਂਟ ਕਰਕੇ ਟਰੈਕਟਰ ਦੇਵਾਂਗੇ ਰੇਟ ਨਾਲ।
ਹਾਂ, ਤੇ ਇਹਦੇ ਟਾਇਰ ਟੂਰ ਸਾਈਜ਼ ਵੀਰ ਜੀ?
ਟਾਇਰ ਸਾਈਜ਼ ਆ ਜੋ ਮੈਂ ਦਿਖਾ ਦਿੰਦਾ, ਇਹਦੇ ਟਾਇਰ ਸਾਈਜ਼ ਲਿਖੇ ਹੁੰਦੇ ਨੇ, ਛੋਟੇ ਨੇ ਵੈਸੇ, ਆਲੂ ਸਪੈਸ਼ਲ ਟਰੈਕਟਰ ਆ ਇਹ।
ਹਾਂਜੀ, ਆਲੂ ਆਲੂ ਵਾਲੀ ਬੈਸਟ ਆ।
ਹਾਂਜੀ, ਇਹਦੇ ਇਹਦੇ ਤੇ ਲਿਖੇ ਹੋਏ ਨੇ, ਆ ਦੇਖੋ ਅੱਠ ਤਿੰਨ ਵੀਹ ਫਰੰਟ ਟਾਇਰ।
ਠੀਕ ਹੈ ਜੀ। ਪਿਛਲੇ ਆਪਣੇ ਆ ਗਏ
ਹਾਂ, ਪਿਛਲੇ ਚੌਦਾਂ ਦੇ ਟਾਇਰ ਹੁੰਦੇ ਨੇ ਇਹਦੇ, ਇਹਦੇ ਤੇ ਵੀ ਮੈਂ ਤੁਹਾਨੂੰ ਲਿਖਾ ਦਿੰਦਾ, ਦੇਖੋ ਚੌਦਾਂ ਨੌ ਅਠਾਈ, ਆ ਜਾਓ ਦੇਖ ਲਓ ਜੀ, ਨੇੜੇ ਹੋ ਜਾਓ,
ਚੌਦਾਂ ਦੇ। ਇਹ ਕੋਈ ਮੇਰਾ ਵੀਰ ਐ ਨਾ ਸੋਚ ਲੈ ਵੀ ਟਰੈਕਟਰ ਥੋੜਾ ਬਹੁਤਾ ਚੱਲਿਆ, ਥੋੜਾ ਬਹੁਤਾ ਵੀ ਨਹੀਂ।
ਚੌਦਾਂ ਅਠਾਈ। ਨਵਾਂ ਟਰੈਕਟਰ ਆ ਦੇਖੋ ਜੀ, ਨਵਾਂ ਹੀ ਟਰੈਕਟਰ ਆ ਸਟਾਕ ਦਾ।
ਹਾਂ, ਗੱਡੀ 'ਚ ਗੱਡੀ 'ਚ ਉਤਰਿਆ ਤੇ ਬਸ ਇੱਥੇ ਹੈ ਨਾ ਆਪਣੇ ਸ਼ੋਰੂਮ 'ਚ ਹੀ।
ਹਾਂ, ਐਮ ਆਰ ਐਮ ਆਰ ਐਫ ਦੇ ਟਾਇਰ ਨੇ, ਬਿਲਕੁਲ ਨਾਲ ਲੱਗੇ ਨੇ।
ਹਾਂ, ਨਾਲ ਦੇ।
ਇਹ ਹੈ ਵੀ ਚਲੋ ਐਂ ਹੁੰਦਾ ਵੀ ਸਾਲ ਈਅਰ ਸਾਲ ਚੇਂਜ ਹੋ ਗਿਆ। ਸਾਡੇ ਕੋਲ ਵੀ ਇਹ ਲਾਸਟ ਬਿਲਿੰਗ ਪਹਿਲੇ ਦੂਜੇ ਮਹੀਨੇ ਦੀ ਹੋਣੀ ਹੈ ਤੇਈ ਦੀ, ਕਿਉਂਕਿ ਸਟਾਕ ਕਈ ਵਾਰ ਪਿਛਲੇ ਈਅਰ ਦਾ ਵੀ ਚੱਲਦਾ ਰਹਿੰਦਾ ਹੁੰਦਾ ਨਾਲ।
ਠੀਕ ਹੈ ਜੀ। ਹਾਂਜੀ, ਇਹ ਆ ਗਿਆ ਆਪਣਾ ਫੋਰ ਬਾਈ ਫੋਰ ਹੈ ਨਾ।
ਇਹ ਫੋਰ ਬਾਈ ਫੋਰ ਟਰੈਕਟਰ ਆ। ਹਾਂਜੀ, ਟਰੈਕਟਰ ਦੇ ਬਹੁਤ ਵਧੀਆ ਫੰਕਸ਼ਨ ਨੇ।
ਠੀਕ ਹੈ ਵੀਰੇ। ਤੇ ਇਹ ਕਿੰਨੀ ਐਚ ਪੀ ਮਤਲਬ ਪ੍ਰੋਡਿਊਸ ਕਰੂ?
ਇਹ ਸੰਤਾਲੀ ਐਚ ਪੀ ਦਾ ਟਰੈਕਟਰ ਹੈ ਜੀ। ਹਾਂਜੀ, ਸੰਤਾਲੀ ਐਚ ਪੀ ਹੈ ਟਰੈਕਟਰ।
ਸੰਤਾਲੀ ਐਚ ਪੀ। ਤੇ ਇਹਦਾ ਡੀਜ਼ਲ ਟੈਂਕ ਵੀਰ ਜੀ ਕਿੰਨਾ ਕੁ ਆ ਗਿਆ?
ਇਹਦੇ ਵਿੱਚ ਲਿਖਿਆ ਜੀ ਇਹਦਾ ਡੀਜ਼ਲ ਟੈਂਕ ਹੈਗਾ ਵਾ ਸੱਠ ਲੀਟਰ ਦੀ ਟੈਂਕੀ ਹੈ ਇਹਦੀ।
ਠੀਕ ਹੈ ਵੀਰੇ, ਠੀਕ।
ਹਾਂਜੀ, ਫਾਈਬਰ ਟੈਂਕੀ ਹੈ ਇਹਦੀ, ਮਤਲਬ ਟੈਂਕ ਵੀ ਬਹੁਤ ਵਧੀਆ ਇਹਦਾ, ਸੱਠ ਲੀਟਰ ਦੀ ਟੈਂਕੀ ਹੈ।
ਠੀਕ ਹੈ ਵੀਰ ਜੀ, ਠੀਕ। ਤੇ ਇਹਦਾ ਇੰਜਣ ਵੀਰੇ ਦ- ਜਿਵੇਂ ਪਹਿਲਾਂ ਨਾ ਜਿਵੇਂ ਚੇਂਜ ਕਰਦੇ ਸੀ ਟਾਰਕ ਵਗੈਰਾ ਜਾਂ ਕੁਛ ਵੀ, ਇਹ ਸੇਮ ਹੀ ਹੈ ਜੀ?
ਨਹੀਂ, ਸੇਮ ਹੀ ਆ, ਮਤਲਬ ਸੇਮ ਹੀ ਹੈ, ਇੰਜਣ ਦੀ ਤਾਂ ਕੋਈ ਚੇਂਜਿੰਗ ਨਹੀਂ ਹੈਗੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਸੇਮ ਹੀ ਹੈ। ਸਿੱਧੇ ਐਕਸਲ 'ਚ ਟਰੈਕਟਰ ਆਊਗਾ, ਐਕਸਲ ਸਿੱਧੇ ਦਾ ਟਰੈਕਟਰ ਹੈ, ਸਿੱਧੇ ਐਕਸਲ 'ਚ।
ਇਹਦਾ ਪੰਪ ਸਿੱਧੇ, ਅੱਛਾ, ਉਹ ਡਕਸ਼ਨਾਂ ਵਾਲਾ ਨਹੀਂ ਗਾ।
ਹਾਂ, ਅਡੈਕਸ਼ਨ ਵਾਲਾ ਨਹੀਂ, ਸਿੱਧੇ ਐਕਸਲ ਦਾ ਟਰੈਕਟਰ ਇਹ।
ਹਾਂ,
ਦੇਖੋ ਜਿਵੇਂ ਇੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਸਿੱਧੇ ਐਕਸਲ ਆ, ਇੱਥੋਂ ਦਿਖਾ ਦਿਓ ਚਾਹੇ ਪਿੱਛੇ ਦਿਖਾ ਦਿਓ।
ਪਿੱਛੋਂ ਉਹਨਾਂ ਨੇ ਦਿਖਾ ਦੇ। ਠੀਕ ਆ ਵੀਰੇ।
ਹਾਂ,
ਤੇ ਇਹਦੀ ਲਿਫਟ ਦੀ ਵੀਰ ਜੀ ਕਿੰਨੀ ਆ ਗਈ ਕਪੈਸਿਟੀ?
ਅਠਾਰਾਂ ਕੁਇੰਟਲ ਆ ਜੀ ਲੈਫਟ ਕੋਸਟ।
ਅਠਾਰਾਂ ਕੁਇੰਟਲ।
ਹਾਂਜੀ,
ਠੀਕ ਹੈ ਵੀਰ ਜੀ, ਠੀਕ ਹੈ ਜੀ। ਆਹ ਵੇਟ ਵਗੈਰਾ ਇਹ ਤਾਂ ਨਾਲ ਹੀ ਹੈ ਨਾ ਆਪਣੇ?
ਇਹ ਨਾਲ ਹੁੰਦਾ। ਹਾਂਜੀ, ਵੇਟ ਨਾਲ ਆ। ਕਸਟਮਰ ਨੂੰ ਆਪਾਂ ਆਫਰ ਵੀ ਦੇ ਦਾਂਗੇ, ਆਪਾਂ ਉਹਨਾਂ ਨੂੰ ਕਹਿੰਦੇ ਹੁੰਦੇ ਨੇ ਵੀ ਜਿਹੜੀ ਸਤਰੀ ਉੱਪਰ ਲੱਗਦੀ ਆ ਉਹ ਵੀ ਦੇ ਦਾਂਗੇ। ਫਾਈਬਰ ਵਾਲੀ ਹੁੱਡ ਨਹੀਂ, ਦੂਸਰੀ ਉਹ ਵੀ ਆਪਾਂ ਉਹਨਾਂ ਨੂੰ ਆਫਰ ਦੇ ਦਾਂਗੇ ਕਸਟਮਰ ਨੂੰ, ਉਹ ਵੀ ਦੇ ਦਾਂਗੇ ਨਾਲ।
ਹਾਂਜੀ, ਦੂਸਰੀ। ਹਾਂ,
ਵੈਸੇ ਸਾਡੇ ਮਾਡਲ ਦੇ ਨਾਲ ਨਹੀਂ ਆਉਂਦੀ ਹੈਗੀ।
ਨਹੀਂ ਆਉਂਦੀ ਕੋਈ ਹਨਾ ਜੋ।
ਹਾਂਜੀ, ਜਿਹਦੇ ਨਾਲ ਆਉਂਦੀ ਆ ਉਹਦੇ ਲੱਗੀ ਹੁੰਦੀ ਹੈ, ਜਿਹਦੇ ਨਾਲ ਨਹੀਂ ਆਉਂਦੀ ਉਹਦੇ ਨਾਲ ਨਹੀਂ ਆਉਂਦੀ। ਇਹ ਆਪਾਂ ਕਸਟਮਰ ਨੂੰ ਆਫਰ ਦੇ ਦਾਂਗੇ ਨਾਲ, ਉਹ ਵੀ ਦੇ ਦਾਂਗੇ।
ਹਾਂ, ਠੀਕ ਹੈ। ਲਓ ਜੀ ਕਿਸਾਨ ਵੀਰੋ, ਟਰੈਕਟਰ ਦਾ ਨਾ ਰਿਵਿਊ ਪਹਿਲਾਂ ਕਰਿਆ ਕਰਕੇ ਵੀਰੇ ਨੇ ਜਿਵੇਂ ਆਪਾਂ, ਹਨਾ ਜੀ, ਵੀ ਕਿਉਂਕਿ ਵਾਰ-ਵਾਰ ਮੋਟਾ ਮੋਟਾ ਤੁਹਾਨੂੰ ਦੱਸਤਾ।
ਹਾਂਜੀ ਹਾਂ,
ਟਰੈਕਟਰ ਆਪਣਾ ਫੋਰ ਬਾਏ ਫੋਰ ਆ, ਸੰਤਾਲੀ ਐਚ ਪੀ ਆ।
ਬਾਕੀ ਹਾਂਜੀ, ਕਸਟਮਰ ਨੂੰ ਪਤਾ ਹੀ ਹੁੰਦਾ ਤਕਰੀਬਨ।
ਹਾਂਜੀ ਹਾਂਜੀ, ਕਿਉਂਕਿ ਹਾਲੈਂਡ ਆਮ ਆਪਣੇ ਹੈਗਾ ਹੀ ਆ ਤਕਰੀਬਨ ਸਾਰਿਆਂ ਕੋਲੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਵੀਰ।
ਤੇ ਮਾਈਕੋ ਪੰਪ ਚ ਆ।
ਮੈਕੋ ਪੰਪ, ਹਾਂ ਪੰਪ ਵੀ ਦਿਖਾ ਦਿਓ ਮੈਕੋ।
ਹਾਂ, ਮਾਈਕੋ ਪੰਪ ਆ। ਤੇ ਪੀਟੀਓ ਵੀਰ ਨੇ ਦੱਸ ਦਿੱਤੀਆਂ, ਪੀਟੀਓ ਸਾਰੀਆਂ ਆ ਗਈਆਂ ਦੀਆਂ ਸਪੀਡਾਂ, ਜਿਹੜੀ ਵੀ ਤੁਹਾਨੂੰ ਚਾਹੀਦੀ ਹੋਈ, ਜਿਹੜੀ ਵੀ ਲਾਈਵ ਗਰਾਊਂਡ, ਸਾਰੀਆਂ ਸਪੀਡਾਂ ਇਹਦੇ ਚ ਆ ਗਈਆਂ।
ਹਾਂਜੀ,
ਲੋ ਹਾਈ ਚ ਆ, ਸ਼ਟਲ ਗੇਅਰ ਆ, ਬ੍ਰਾਂਡ ਨਿਊ ਟਰੈਕਟਰ ਆ ਜਮਾਂ।
ਬ੍ਰਾਂਡ ਬਿਲਕੁਲ ਬ੍ਰਾਂਡ ਨਿਊ ਟਰੈਕਟਰ ਹੈ, ਨਵਾਂ ਟਰੈਕਟਰ ਆ, ਬ੍ਰਾਂਡ ਨਿਊ।
ਹਾਂ, ਇਹ ਨਾ ਕੋਈ ਸੋਚੇ ਵੀ ਕੋਈ ਥੋੜਾ ਬਹੁਤਾ ਚੱਲਿਆ ਜਾਂ ਕੋਈ ਵਾਪਸ ਕਰ ਗਿਆ ਨਾ, ਪਹਿਲੇ ਨਾਮ ਬਿਲਿੰਗ ਹੋਊਗੀ, ਫਸਟ ਓਨਰ। ਤੇ ਉਹ ਵੀਰੇ ਨੇ ਕਾਰਨ ਦੱਸ ਹੀ ਦਿੱਤਾ ਵੀ ਲੋਟ ਕਈ ਵਾਰੀ, ਹਨਾ ਜੀ, ਹਾਂ,
ਰੁਕ ਜਾਂਦੇ ਨੇ ਕਈ ਵਾਰ ਲੋਟ ਜੀ, ਅਗਲਾ ਕਸਟਮਰ ਦੀ ਚੁਆਇਸ ਹੁੰਦੀ ਹੈ ਵੀ ਨਹੀਂ ਜੀ ਅਸੀਂ ਤਾਂ ਅੱਜ ਨਵੇਂ ਦਾ ਹੀ ਲੈ ਕੇ ਜਾਣਾ ਜੀ।
ਨਵਾਂ ਹੀ ਲੈ ਕੇ ਜਾਣਾ। ਹਾਂ, ਉਹਦੇ ਕਰਕੇ ਵੀ ਇਹ ਟਰੈਕਟਰ ਆਪਾਂ ਨੂੰ ਬਹੁਤ ਭਾਰੀ discont ਤੇ ਮਿਲ ਜੂ, ਛੋਟਾ ਮੋਟਾ discont ਨਹੀਂ ਤੁਹਾਨੂੰ ਦਿੰਦੇ।
ਹਾਂ, ਕਈ ਵਾਰ ਲੋਟ ਰੁਕ ਜਾਂਦਾ ਜੀ। ਕਾਹਦੇ
ਤੁਸੀਂ ਇਹ ਆਪਣੇ ਇੱਥੇ ਜਗਰਾਉਂ ਕਿਹੜੀ ਜਗ੍ਹਾ ਵੀਰ ਜੀ, ਇਹਦਾ ਐਡਰੈਸ ਆਪਾਂ ਦੱਸ ਦਿਓ।
ਇਹ ਜ ਹਾਂ ਜੀ, ਮੈਂ ਐਡਰੈਸ ਤੁਹਾਨੂੰ ਦੱਸ ਦਿੰਦਾ ਜੀ। ਇਹ ਜਗਰਾਉਂ ਆਪਣੇ ਸਟਾਰ ਆਟੋ, ਸਿੱਧਵਾਂ ਬੇਟ ਰੋਡ ਜੀ।
ਹਾਂਜੀ, ਸਿੱਧਵਾਂ ਬੇਟ ਰੋਡ ਜਗਰਾਉਂ ਤੋਂ।
ਹਾਂਜੀ, ਜਗਰਾਉਂ ਟੂ ਸਿੱਧਵਾਂ ਬੇਟ ਰੋਡ ਆ ਇਹ, ਆਪੋਜ਼ਿਟ ਪਾਵਰ ਹਾਊਸ ਬਿਜਲੀ ਘਰ ਆ, ਨਾਲ ਆਪਣੇ ਬੋਲਟ ਵਾਲੀ ਏਜੰਸੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਨੰਬਰ ਡਿਸਪਲੇ ਤੇ ਚੱਲ ਹੀ ਰਹੇ ਆ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੇ ਕੋਈ ਹੋਰ ਕੋਈ ਜਾਣਕਾਰੀ ਵੀ ਤੁਸੀਂ ਲੈਣੀ ਹੋਵੇ।
ਹਾਂਜੀ, ਉਹ ਵੀ ਪੁੱਛ ਸਕਦੇ ਹੋ, ਲੈ ਸਕਦੇ ਹੋ।
ਹਾਂ, ਕੋਈ ਵੀ, ਕਿਉਂਕਿ ਅਸੀਂ ਪੂਰੀ ਇਹਦੇ ਰਿਵਿਊ ਪੂਰਾ ਨਹੀਂ ਦਿੱਤਾ ਜਿਵੇਂ ਆਪਾਂ ਕਰਦੇ ਹੁੰਦੇ ਹਾਂ।
ਕੋਈ ਗੱਲ ਨਹੀਂ, ਕਸਟਮਰ ਫੋਨ ਕਰਕੇ ਪੁੱਛਦਾ ਉਹਨੂੰ ਆਪਾਂ ਸਾਰੀ ਚੀਜ਼ ਦੱਸ ਵੀ ਦੇਵਾਂਗੇ।
ਹਾਂ, ਕੋਈ ਕੋਈ ਵੀ ਤੁਹਾਡੇ ਮਨ 'ਚ ਸ਼ੰਕਾ, ਕੋਈ ਡਾਊਟ ਆ, ਤੁਸੀਂ ਆਪਦਾ ਫੋਨ ਤੇ ਪੁੱਛ ਸਕਦੇ ਹੋ। ਸਾਨੂੰ ਦੋ ਅੱਗੇ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।